ਜਿਹਾ ਇਤਰਾਜ਼ ਹੈ, ਬਾਕੀ ਤਾਂ ਪ੍ਰਬੰਧਕੀ ਕਮੇਟੀ ਹੈ ਜਾਂ ਜਿਹੜੇ ਰੂਲ ਬਣਾਉਂਦੇ ਨੇ, ਕਿ ਤੁਸੀਂ ਨਾਂ ਕਿਉਂ ਨਹੀਂ ਦੱਸਦੇ ਕਾਲਜ ਦਾ? ਬਾਰਾਂ ਨੰਬਰ ਟੀਮ, ਮੈਨੂੰ ਕੀ ਪਤਾ ਕਿਹੜੇ ਕਾਲਜ ਦੀ ਟੀਮ ਹੈ ਜੀ ਇਹ। ਤੁਸੀਂ ਤੁਸੀਂ ਨਾਂ ਦੱਸੋ ਕਿ ਫਲਾਨੇ ਕਾਲਜ ਦੀ ਟੀਮ ਆਊਗੀ। ਕਹਿੰਦੇ ਜੀ ਜੱਜਾਂ ਨੂੰ ਪਤਾ ਲੱਗ ਜਾਂਦਾ ਇਹਦੇ ਨਾਲ, ਫਿਰ ਉਹ ਨੰਬਰ ਨਾ ਫਿਰ ਵੱਧ। ਇਹਦਾ ਮਤਲਬ ਜੱਜਾਂ ਤੇ ਯਕੀਨ ਹੈ ਨਹੀਂ ਤੁਹਾਨੂੰ, ਜੱਜ ਕਿਉਂ ਬਣਾਏ ਨੇ ਫਿਰ ਉਹ? ਤੁਸੀਂ ਨਾਮ ਦੱਸੋ ਤਾਂ ਕਿ ਸਟੂਡੈਂਟ ਉਸ ਹਿਸਾਬ ਨਾਲ ਉਸ ਉਸ ਕਾਲਜ ਦੇ ਸਟੂਡੈਂਟ ਵੀ ਆਏ ਹੋਣੇ, ਉਹ ਆਪਣੀ ਟੀਮ ਨੂੰ, ਆਪਣੇ ਭੰਗੜੇ ਵਾਲੇ ਮੁੰਡਿਆਂ ਨੂੰ, ਆਪਣਿਆਂ ਨੂੰ ਉਹ ਸ਼ਾਬਾਸ਼ ਦੇਣ, ਉਹਨਾਂ ਵਾਸਤੇ ਚੀਅਰ ਅਪ ਕਰਨ। ਟੀਮ ਦਾ ਨਾਮ ਦੱਸਣ 'ਚ ਕੀ ਹਰਜ ਹੈ ਵੀ ਬਾਰਾਂ ਨੰਬਰ ਟੀਮ ਹੈ ਜੀ, ਫਲਾਨੇ ਕਾਲਜ ਦੀ ਟੀਮ ਹੈ ਜੀ। ਬਾਅਦ 'ਚ ਜਦੋਂ ਰਿਜ਼ਲਟ ਆਊਗਾ ਉਦੋਂ ਵੀ ਤਾਂ ਦੱਸੋਗੇ ਬਾਰਾਂ ਨੰਬਰ ਦਾ ਆਹ ਨਾਂ ਸੀਗਾ, ਨੌਂ ਨੰਬਰ ਦਾ ਆਹ ਨਾਂ ਸੀਗਾ। ਸੋ ਜੱਜਾਂ ਤੇ ਯਕੀਨ ਕਰੋ, ਜੇ ਜੱਜ ਬਣਾਏ ਨੇ ਤਾਂ ਬੜੇ ਵਧੀਆ ਤਜਰਬੇਕਾਰ ਨੇ, ਇਹਨਾਂ ਨੂੰ ਸਾਰਾ ਪਤਾ ਹੈ। ਆਪ ਖੁਦ ਇਹ ਸਟੇਜਾਂ ਤੋਂ ਨਿਕਲੇ ਨੇ, ਆਪ ਖੁਦ ਇਹਨਾਂ ਨੇ ਟਰੋਫੀਆਂ ਜਿੱਤੀਆਂ ਨੇ, ਹਾਰੀਆਂ ਵੀ ਨੇ। ਹਾਰਨ ਜਿੱਤਣ ਤੋਂ ਰਿਜ਼ਲਟ ਵਾਲੇ ਦਿਨ ਪਤਾ ਲੱਗਦਾ ਹੁੰਦਾ ਉਹਨਾਂ ਨੂੰ, ਆਪ ਹੀ ਪਤਾ ਹੁੰਦਾ, ਰਿਜ਼ਲਟ ਤਾਂ ਪਹਿਲਾਂ ਹੀ ਆਉਂਦਾ ਉਹਨਾਂ ਦਾ। ਪਰ ਹਾਂ, ਇੰਨਾ ਕੁ ਹੈ ਵੀ ਦਰਿਆ ਦਿਲ ਰੱਖਿਆ ਕਰੋ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਇਦਾਂ ਕੋਈ ਇੱਕ ਨੰਬਰ ਘੱਟ ਆ ਗਏ, ਕੋਈ ਗੱਲ ਨਹੀਂ, ਅਗਲੀ ਵਾਰ ਸਮੈਸਟਰ ਸਿਸਟਮ ਹੋ ਗਿਆ, ਅਗਲੇ ਸਮੈਸਟਰ 'ਚ ਪੂਰੇ ਕਰ ਲਾਂਗੇ। ਹੁਣ ਕੁੜੀਆਂ ਦੇ ਨੜਿੰਨਵੇਂ ਪੁਆਇੰਟ ਨੜਿੰਨਵੇਂ ਪੁਆਇੰਟ ਚਾਰ ਨੰਬਰ ਆ ਜਾਣ, ਨੜਿੰਨਵੇਂ ਪੁਆਇੰਟ ਚਾਰ ਪਰਸੈਂਟ ਆ ਜਾਣ, ਤਾਂ ਵੀ ਉਹ ਪੇਪਰ ਚੈੱਕਰ ਨੂੰ ਗਾਲਾਂ ਕੱਢਦੀਆਂ, ਪਤਾ ਨਹੀਂ ਕੌਣ ਕੰਜੂਸ ਮੱਖੀ ਚੂਸ ਬੈਠਾ ਥਾ।